ਲੁਧਿਆਣੇ ਸੀਟ ਦੀ ਚਰਚਾ ਦੁਬਾਰਾ ਛਿੜ ਗਈ ਹੈ ਔਰ ਕਾਂਗਰਸ ਪਾਰਟੀ ਦੇ ਅੰਦਰ ਆਪਸੀ ਸ਼ਸ਼ੋ ਪੰਜ ਮੱਚੀ ਹੋਈ ਹੈ। ਕਾਂਗਰਸ ਪਾਰਟੀ ਦੇ ਉੱਤੇ ਇੱਕ ਬੋਝ ਪੈ ਗਿਆ ਸੀ ਜਦੋਂ ਰਵਨੀਤ ਬਿੱਟੂ ਕਾਂਗਰਸ ਨੂੰ ਛੱਡ ਕੇ ਜਾਂਦੇ ਨੇ ਤਾਂ ਚਰਚਾਵਾਂ ਛਿੜ ਗਈਆਂ ਸੀ ਕਿ ਆਖਿਰ ਕਿਹੜਾ ਉਮੀਦਵਾਰ ਖੜਾ ਕੀਤਾ ਜਾਵੇਗਾ। ਕਾਂਗਰਸ ਪਾਰਟੀ ਹੁਣ ਰਵਨੀਤ ਬਿੱਟੂ ਦੀ ਥਾਂ ਦੇ ਉੱਤੇ ਕਿਹਨੂੰ ਅਗਾਂਹ ਲਿਆਵੇਗੀ? ਰਵਨੀਤ ਬਿੱਟੂ ਜਾਂਦੇ ਨੇ ਤਾਂ ਉਸ ਤੋਂ ਬਾਅਦ ਕਾਂਗਰਸ ਦੇ ਸੀਨੀਅਰ ਲੀਡਰਾਂ ਵੱਲੋਂ ਬੜੀਆਂ ਗੱਲਾਂ ਕੀਤੀਆਂ ਗਈਆਂ, ਪਰ ਹੁਣ ਚਰਚਾਵਾਂ ਵੱਖਰੇ ਪੱਧਰ ਤੇ ਛਿੜ ਗਈਆਂ ਨੇ। ਹੁਣ ਪੁਰਾਣੇ ਦੋਸਤ, ਪੁਰਾਣੇ ਮਿੱਤਰ ਜਿਹੜੇ ਇੱਕ ਦੂਸਰੇ ਦੇ ਨਾਲ ਖੜਦੇ ਸੀ, ਉਹ ਇੱਕ ਦੂਸਰੇ ਦੇ ਵਿਪਰੀਤ ਖੜ ਜਾਣਗੇ, ਇੱਕ ਦੂਸਰੇ ਦੇ ਵਿਰੋਧ 'ਚ ਖੜ ਜਾਣਗੇ, ਇੱਕ ਦੂਸਰੇ ਦੇ ਆਪੋਜ਼ਿਟ ਖੜ ਜਾਣਗੇ। ਜ਼ਿਕਰ ਕੀਤਾ ਜਾ ਰਿਹਾ ਹੈ ਭਾਰਤ ਭੂਸ਼ਣ ਆਸ਼ੂ ਦਾ। ਹੁਣ ਤੱਕ ਭਾਰਤ ਭੂਸ਼ਣ ਆਸ਼ੂ ਨੂੰ ਲੁਧਿਆਣੇ ਅੰਦਰ ਰਵਨੀਤ ਸਿੰਘ ਬਿੱਟੂ ਦੇ ਨਾਲ ਖੜਿਆਂ ਵੇਖਿਆ ਜਾਂਦਾ ਰਿਹਾ, ਉਹਨਾਂ ਦੇ ਨਾਲ ਸਮਰਥਨ 'ਚ ਖੜਿਆਂ ਦੇਖਿਆ ਜਾਂਦਾ ਰਿਹਾ, ਜਿੱਥੇ ਕਿਤੇ ਵਿਰੋਧ ਪ੍ਰਦਰਸ਼ਨ ਹੋਇਆ ਰਵਨੀਤ ਬਿੱਟੂ ਦੇ ਨਾਲ ਜੂਝਦੇ ਦੇਖਿਆ ਜਾਂਦਾ ਰਿਹਾ। ਪਰ ਹੁਣ ਹੋ ਸਕਦਾ ਹੈ ਕਿ ਆਉਂਦੇ ਸਮੇਂ ਦੇ ਵਿੱਚ ਰਵਨੀਤ ਬਿੱਟੂ ਦੇ ਨਾਲ ਲੜਦਿਆਂ ਵੀ ਵੇਖਿਆ ਜਾਵੇ ਭਾਰਤ ਭੂਸ਼ਣ ਆਸ਼ੂ ਨੂੰ। ਬਿਲਕੁਲ ਇਹ ਖਬਰ ਸਾਹਮਣੇ ਆ ਰਹੀ ਹੈ, ਸੂਤਰਾਂ ਮੁਤਾਬਕ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਭਾਰਤ ਭੂਸ਼ਣ ਆਸ਼ੂ ਨੂੰ ਅੰਦਰ ਖਾਤੇ ਥਾਪੜਾ ਦੇ ਦਿੱਤਾ ਗਿਆ ਔਰ ਇਸੇ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਹੁਣ ਲੱਗ ਗਏ ਨੇ ਕਾਂਗਰਸ ਪਾਰਟੀ ਦੇ ਵਰਕਰਾਂ ਦੇ ਨਾਲ ਮੀਟਿੰਗ ਕਰਨ ਦੇ ਵਿੱਚ। ਦਰਅਸਲ ਇਹ ਜਵਾਬੀ ਫਾਇਰ ਸ਼ਾਇਦ ਉਸ ਵੇਲੇ ਕੀਤਾ ਗਿਆ ਜਦੋਂ ਰਵਨੀਤ ਬਿੱਟੂ ਨੇ ਪ੍ਰਤਾਪ ਸਿੰਘ ਬਾਜਵਾ ਨੂੰ ਵੰਗਾਰਿਆ ਸੀ। ਉਹ ਸਾਰਾ ਸਿਆਸੀ ਸਮੀਕਰਨ ਹਰ ਕਿਸੇ ਨੇ ਦੇਖਿਆ। ਜਦੋਂ ਪਹਿਲਾਂ ਰਵਨੀਤ ਸਿੰਘ ਬਿੱਟੂ ਪਾਰਟੀ ਛੱਡ ਕੇ ਜਾਂਦੇ ਨੇ ਤਾਂ ਉਸ ਵੇਲੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਕਿ ਰਵਨੀਤ ਸਿੰਘ ਬਿੱਟੂ ਤਾਂ ਆਲਰੇਡੀ ਇਸ ਸੀਟ ਨਹੀਂ ਜਿੱਤਦੇ ਪਏ ਸੀ ਔਰ ਚੰਗਾ ਹੋਇਆ ਕਿ ਉਹ ਆਪ ਹੀ ਚਲੇ ਗਏ, ਕਿਉਂਕਿ ਜੇ ਉਹ ਆਪ ਨਾ ਜਾਂਦੇ ਤਾਂ ਸਾਨੂੰ ਕੱਢਣਾ ਔਖਾ ਹੋ ਜਾਣਾ ਸੀ। ਖੈਰ, ਰਵਨੀਤ ਸਿੰਘ ਬਿੱਟੂ ਨੇ ਉਸ ਗੱਲ ਦਾ ਜਵਾਬ ਬੜੀ ਤੈਸ਼ ਦੇ ਵਿੱਚ ਦਿੱਤਾ ਸੀ ਕਿ ਜੇ ਉਹ ਹਾਰਦੇ ਵੀ ਪਏ ਸੀ ਤਾਂ ਪ੍ਰਤਾਪ ਸਿੰਘ ਬਾਜਵਾ ਆਪ ਆ ਜਾਣ, ਆਪ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੇ ਖਿਲਾਫ ਖੜ ਜਾਣ, ਫਿਰ ਦੇਖਦੇ ਆ ਜੇ ਪ੍ਰਤਾਪ ਸਿੰਘ ਬਾਜਵਾ ਉਹਨਾਂ ਤੋਂ ਜਿੱਤ ਸਕਦੇ ਆ ਕਿ ਨਹੀਂ। ਖੈਰ, ਉਸ ਗੱਲ ਦਾ ਜਵਾਬ ਲੱਗਦਾ ਪ੍ਰਤਾਪ ਸਿੰਘ ਬਾਜਵਾ ਨੇ ਹੁਣ ਦੇਤਾ ਜਦੋਂ ਰਵਨੀਤ ਬਿੱਟੂ ਦੇ ਖਿਲਾਫ ਭਾਰਤ ਭੂਸ਼ਣ ਆਸ਼ੂ ਨੂੰ ਖੜਿਆਂ ਕਰਨ ਦੀ ਗੱਲਾਂ ਸਾਹਮਣੇ ਆ ਰਹੀਆਂ ਨੇ। ਇੱਥੇ ਸਿਰਫ ਭਾਰਤ ਭੂਸ਼ਣ ਆਸ਼ੂ ਦਾ ਨਾਮ ਨਹੀਂ ਸਾਹਮਣੇ ਆ ਰਿਹਾ, ਪਹਿਲਾ ਨਾਮ ਇੱਥੇ ਸਿਮਰਜੀਤ ਸਿੰਘ ਬੈਂਸ ਦਾ ਵੀ ਸਾਹਮਣੇ ਆ ਰਿਹਾ ਸੀ। ਲੋਕ ਇਨਸਾਫ ਪਾਰਟੀ ਦੇ ਪ੍ਰਧਾਨ ਕਿਹਾ ਜਾ ਰਿਹਾ ਸੀ ਕਿ ਕਿਸੇ ਵੇਲੇ ਵੀ ਕਾਂਗਰਸ ਜੁਆਇਨ ਕਰ ਸਕਦੇ ਨੇ, ਹਾਲਾਂਕਿ ਉਹ ਉਸ ਵੇਲੇ ਟਲ ਗਿਆ। ਪਰ ਇੱਥੇ ਚਰਚਾਵਾਂ ਇਹ ਸੀ ਕਿ ਹੋ ਸਕਦਾ ਹੈ ਕਿ ਲੋਕ ਇਨਸਾਫ ਪਾਰਟੀ ਦੇ ਪ੍ਰਧਾਨ ਸਿਮਰਜੀਤ ਸਿੰਘ ਬੈਂਸ ਨੂੰ ਪਾਰਟੀ ਦੇ ਅੰਦਰ ਲਿਆ ਕੇ, ਕਾਂਗਰਸ 'ਚ ਲਿਆ ਕੇ ਤੇ ਉਮੀਦਵਾਰ ਲੁਧਿਆਣੇ ਤੋਂ ਐਲਾਨ ਦਿੱਤਾ ਜਾਵੇ। ਪਰ ਹੁਣ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਉਸ ਸਮੀਕਰਨ ਦੇ ਉੱਤੇ ਸਵਾਲ ਕਾਂਗਰਸ ਪਾਰਟੀ ਦੇ ਆਪਣੇ ਲੀਡਰ ਹੀ ਚੁੱਕਣ ਲੱਗ ਗਏ। ਉਹਨਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਭਾਰਤ ਭੂਸ਼ਣ ਆਸ਼ੂ ਵੀ ਸੀ ਕਿ ਉਹਨਾਂ ਦਾ ਕਹਿਣਾ ਸੀ ਕਿ ਉਮੀਦਵਾਰ ਸਿਰਫ ਕਾਂਗਰਸ ਦੇ ਆਪਣੇ ਲੀਡਰ ਨੂੰ ਬਣਾਉਣਾ ਚਾਹੀਦਾ, ਕਿਸੇ ਨੂੰ ਬਾਹਰੋਂ ਸੱਦ ਕੇ ਉਮੀਦਵਾਰ ਨਹੀਂ ਲਾਉਣਾ ਚਾਹੀਦਾ।
ਜਿਸ ਵਾਸਤੇ ਹੁਣ ਦੱਸਿਆ ਜਾ ਰਿਹਾ ਕਿ ਹੋ ਸਕਦਾ ਕਿ ਭਾਰਤ ਭੂਸ਼ਣ ਆਸ਼ੂ ਨੂੰ ਹੀ ਮੈਦਾਨ ਦੇ ਵਿੱਚ ਉਤਾਰ ਦਿੱਤਾ ਜਾਵੇ। ਇੱਕ ਤਾਂ ਰਵਨੀਤ ਬਿੱਟੂ ਦੇ ਖਿਲਾਫ ਖੜ ਜਾਣਗੇ, ਦੂਜਾ ਹੁਣ ਇਹ ਗੱਲਾਂ ਹੋ ਰਹੀਆਂ ਕਿ ਲੋਕ ਇਨਸਾਫ ਪਾਰਟੀ ਦੇ ਪ੍ਰਧਾਨ ਸਿਮਰਜੀਤ ਬੈਂਸ ਹੁਣ ਕਾਂਗਰਸ ਜੁਆਇਨ ਕਰ ਸਕਦੇ ਨੇ। ਹਾਲਾਂਕਿ ਉਮੀਦਵਾਰ ਨਹੀਂ ਐਲਾਨਿਆ ਜਾਵੇਗਾ, ਪਰ ਹੋ ਸਕਦਾ ਹੈ ਕਿ ਕਾਂਗਰਸ ਪਾਰਟੀ ਦੇ ਨਾਲ ਪ੍ਰਚਾਰ ਕਰਨ, ਕਾਂਗਰਸ ਪਾਰਟੀ ਜੁਆਇਨ ਕਰਕੇ ਪ੍ਰਚਾਰ ਕਰਨ, ਜਿਸ ਦੇ ਨਾਲ ਕਾਂਗਰਸ ਨੂੰ ਬਿਲਕੁਲ ਫਾਇਦਾ ਮਿਲੇਗਾ ਕਿ ਜਿੰਨੀਆਂ ਵੋਟਾਂ ਸਿਮਰਜੀਤ ਬੈਂਸ ਦੀਆਂ ਵੀ ਨੇ ਉਹ ਵੀ ਰਲ ਕੇ ਕਾਂਗਰਸ ਨੂੰ ਹੀ ਪੈ ਜਾਣਗੀਆਂ ਤੇ ਰਵਨੀਤ ਬਿੱਟੂ ਦੇ ਖਿਲਾਫ ਜਿੱਤਣਾ ਸ਼ਾਇਦ ਸੌਖਾ ਹੋ ਜਾਵੇਗਾ। ਖੈਰ, ਇਹੀ ਸੋਚਦਿਆਂ ਹੋ ਸਕਦਾ ਹੈ ਕਿ ਭਾਰਤ ਭੂਸ਼ਣ ਆਸ਼ੂ ਨੂੰ ਚੋਣ ਮੈਦਾਨ 'ਚ ਉਤਾਰ ਦਿੱਤਾ ਜਾਵੇ ਤੇ ਸਿਮਰਜੀਤ ਬੈਂਸ ਨੂੰ ਕਾਂਗਰਸ ਪਾਰਟੀ ਦੇ ਵਿੱਚ ਲੈ ਲਿਆ ਜਾਵੇ। ਪਰ ਇੱਥੇ ਸਵਾਲ ਖੜੇ ਹੋ ਰਹੇ ਨੇ ਕਿ ਕੀ ਸਿਮਰਜੀਤ ਬੈਂਸ ਕਾਂਗਰਸ ਪਾਰਟੀ ਦੇ ਵਿੱਚ ਹੁਣ ਆਉਣਗੇ? ਇੱਕ ਪਾਸੇ ਤਾਂ ਸਿਮਰਜੀਤ ਬੈਂਸ ਦੇ ਨਾਲ ਚਰਚਾ ਜਿਹੜੀ ਛਿੜੀ ਸੀ ਉਹ ਇਹ ਸੀ ਕਿ ਸਿਮਰਜੀਤ ਬੈਂਸ ਨੂੰ ਉਮੀਦਵਾਰੀ ਦਿੱਤੀ ਜਾ ਸਕਦੀ ਹੈ। ਹੁਣ ਜਦੋਂ ਉਮੀਦਵਾਰੀ ਦੇਣ ਦੀਆਂ ਗੱਲਾਂ ਕਿਸੇ ਹੋਰ ਪਾਸੇ ਤੁਰ ਪਈਆਂ ਨੇ ਕਿ ਤਾਂ ਕੀ ਹੁਣ ਸਿਮਰਜੀਤ ਬੈਂਸ ਉਸ ਪਾਰਟੀ ਦੇ ਵਿੱਚ ਆਉਣ ਨੂੰ ਤਿਆਰ ਹੋਣਗੇ ਜਾਂ ਫਿਰ ਉਹ ਵੀ ਇਸ ਪਾਰਟੀ ਦੇ ਨਾਲ ਬਦਲਾ ਲੈ ਲੈਣਗੇ, ਇਹ ਸਮਾਂ ਦੱਸੇਗਾ। ਕਾਂਗਰਸ ਪਾਰਟੀ ਦੀ ਇੱਜ਼ਤ ਸਾਖ ਦਾਅ ਤੇ ਲੱਗੀ ਹੋਈ ਹੈ, ਖਾਸ ਕਰਕੇ ਲੱਗਦਾ ਪ੍ਰਤਾਪ ਸਿੰਘ ਬਾਜਵਾ ਦੀ ਸਾਖ ਦਾਅ ਤੇ ਲੱਗੀ ਹੋਈ ਹੈ, ਕਿਉਂਕਿ ਰਵਨੀਤ ਬਿੱਟੂ ਦੇ ਖਿਲਾਫ ਉਹਨਾਂ ਨੇ ਗੱਲ ਕਹੀ ਸੀ ਕਿ ਰਵਨੀਤ ਬਿੱਟੂ ਹਰਗਿਜ਼ ਨਹੀਂ ਹਾਰੇਗਾ ਔਰ ਜੇ ਰਵਨੀਤ ਬਿੱਟੂ ਜਿੱਤ ਗਿਆ ਤੇ ਉਹ ਸਿਆਸਤ ਛੱਡ ਦੇਣਗੇ, ਇਹ ਦਾਅਵਾ ਪ੍ਰਤਾਪ ਸਿੰਘ ਬਾਜਵਾ ਕਰਦੇ ਨਜ਼ਰ ਆਉਣਗੇ। ਤਾਂ ਕੀ ਹੁਣ ਪ੍ਰਤਾਪ ਸਿੰਘ ਬਾਜਵਾ ਨੂੰ ਸਿਆਸਤ ਛੱਡਣੀ ਪੈਂਦੀ ਹੈ ਜਾਂ ਫਿਰ ਇਹ ਫੈਸਲਾ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਹੋ ਜਾਂਦਾ? ਜੋ ਵੀ ਹੋਏਗਾ ਆਉਂਦਾ ਸਮਾਂ ਦੱਸੇਗਾ। ਤੁਹਾਡੇ ਤੱਕ ਪਲ ਪਲ ਦੀ ਖਬਰ ਪਹੁੰਚਾਉਂਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.